ਤੂੰ ਸ਼ਾਮਕੋਟ ਦਾ ਨਾਂ ਬਦਨਾਮ ਕਰਦਾ ਪਿਆ। ਤੂੰ ਵੇਖ ਵੀ ਸ਼ਾਮਕੋਟ ਦੀ ਪਾਉਣ ਆਇਆ।
ਹੂੰ। ਤੂੰ ਵੇਖ।
ਚੱਲਦਾ ਤੂੰ ਹੱਥਾਂ ਤੇ ਤੇ ਨਾਂ ਤੂੰ ਸ਼ਾਮਕੋਟ ਦਾ ਲੈਣਾ ਹੈ।
ਇਹ ਵੇਖ, ਅੱਛਾ।
ਮੇਰੇ ਤੇ ਦੱਸ ਕੀ ਹੈ ਤੇਰੇ ਸ਼ਾਮਕੋਟ ਦਾ?
ਮੈਨੂੰ ਭਾਈ ਤੂੰ ਨੀ ਦੱਸਦਾ ਵੀ ਕੀ ਹੈ।
ਤੂੰ ਸ਼ਾਮਕੋਟ ਆ।
ਤੂੰ ਤਾਂ ਚੇਲਾ, ਮੈਂ ਤਾਂ ਕੁਛ ਵੀ ਨਹੀਂ, ਮੈਂ ਤਾਂ ਚੇਲਾ ਵੀ ਨੀ, ਸਾਰੇ ਸਾਰੇ ਪਿੰਡ ਨੂੰ ਪਤਾ ਵੀ ਮੈਂ ਚੇਲਾ ਚੂਲਾ ਨਹੀਂ, ਮੈਂ ਤੂੰ ਹੀ ਪਾਉਣ ਲੱਗ ਜਾਂਦੀ ਰੰਤੀ।
ਤੂੰ ਤਾਂ ਮਾਈ ਆ। ਤੂੰ ਮਾਈ ਆ। ਓਹੋ, ਤੇ ਫਿਰ ਤੂੰ ਉਹਨੂੰ ਕਹਤਾ ਨਾ ਪੁੱਠੀ ਪਾਉਣ। ਮੈਨੂੰ ਸੁੱਧਾ ਕਿਹੜਾ ਦੱਸ, ਸੁੱਧਾ ਕਿਹੜਾ ਦੱਸ।
ਮੈਂ ਕਹਿ ਦੇਣਾ, ਮੈਂ ਕਹਿ ਦੇਣਾ ਕੀ
ਬਾਬਾ ਇਹ ਕਿਹੜਾ ਚੇਲਾ?
ਮੈਂ ਤੇ ਸਾਰੇ ਪਿੰਡ ਨੂੰ ਪਤਾ ਗਵਾਂ।
ਇਹ ਤਾਂ ਉਹੀ
ਚੁੱਪ ਕਰ ਮਾਈ, ਚੁੱਪ
ਮਾਈ
ਲੱਗ ਲੈਂਦੀ ਪਾਉਣ।
ਕਰ, ਚੁੱਪ ਕਰ ਮਾਈ, ਚੁੱਪ ਕਰ। ਵਿੱਚ ਨਾ ਬੋਲੋ, ਗੱਲ
ਕੁੰਡੀ ਡਾਈ ਆ ਮਾਈ ਉਹਨੇ,
ਕੁੰਡੀ ਡਾਈ ਹੁਣ ਕੋਈ ਗੱਲ ਨਹੀਂ।
ਕੁੰਡੀ ਡਾਈ ਆ ਉਹਨੇ।
ਕੱਢ ਕੇ ਜਾਵਾਂ ਕੁੰਡੀ।
ਇਹ ਕੁੰਡੀ ਦਾ ਜਵਾਬ ਇਹਨੂੰ ਕੋਈ ਜ਼ਰੂਰ ਮਿਲੂਗਾ।
ਹਾਂ,
ਇਹ ਘਰ ਦਾ ਨਾ ਉਹਨਾਂ ਨੇ ਪੈਸਾ ਲਾਇਆ, ਠੀਕ ਆ, ਇਹਨੇ ਕੁੰਡੀ ਡਾਈ ਆ। ਹੋਰ ਵੀ ਚੇਲੇ ਬੈਠੇ ਆ,
ਚੇਲਾ ਕੋਈ ਨਹੀਂ ਤੁਹਾਡੇ, ਇਹ ਵੀ ਡਾਂਸਰ
ਕੋਈ ਵੀ ਆ ਮਾਈ ਜਿਹੜੇ ਸੇਵਾ ਕਰਨ ਵਾਲੇ। ਇਹ ਘਰੇ ਪੰਜ ਚਿਰਾਗ ਲਾ ਲੈਣਾ ਬਈ। ਅੱਜ ਕੱਲ੍ਹ ਆਪਦੇ ਘਰੇ ਸਭ ਕੁਝ ਹੋਈ ਆ। ਸਿਆਣੇ ਕੋਲ ਉਦੋਂ ਜਾਊਗਾ ਜਦੋਂ ਜਮਾਂ ਕੰਮ ਨਾ ਬਣਿਆ, ਨਹੀਂ ਤਾਂ ਆਪਦੇ ਘਰੇ ਪਹਿਲਾਂ ਹੀ ਢਾਲਾਂ ਲਾ ਕੇ ਤੁਰਦਾ।
ਸਹੀ ਗੱਲ ਆ ਮਹਾਰਾਜ, ਸਹੀ ਗੱਲ ਆ ਮਹਾਰਾਜ ਜੀ, ਸੱਤ ਵਜੇ।
ਸਹੀ ਆ ਨਾ ਬਈ?
ਸਹੀ ਗੱਲ।
ਹਾਂ, ਤਾਂ ਪੁੱਛਦੇ ਇਹਨੂੰ ਵੀ ਸ਼ਾਮਕੋਟ ਦੀ ਪੌਣ ਕਿਹੜੀ ਆ ਤੇ ਸਾਨੂੰ ਵਿਖਾਵੇ।
ਚੁਰਾਗ ਬਾਬਾ, ਮੇਰੇ ਘਰੇ ਦੀਵਾ ਵੀ ਹੈ ਨਹੀਂ,
ਫਿਰ ਹੈ ਕੀ ਆ? ਫਿਰ ਤੂੰ ਕਹਿੰਦਾ ਮੈਂ ਸ਼ਾਮਕੋਟ ਆ।
ਮੈਂ ਦੀਵਾ ਵੀ ਹੈ ਨਹੀਂ, ਮੈਂ ਮੇਰੇ ਤੇ ਨਾ
ਤੈਨੂੰ ਅਸੀਂ ਆਖੀ ਜਾਂਦੇ ਆ ਪ੍ਰੇਤ ਆ ਤੂੰ। ਤੂੰ ਪੁੱਛ ਵੀ ਕਿਹੜਾ ਪ੍ਰੇਤ ਆ ਤੂੰ।
ਇਹ ਚ ਕੁਛ ਵੀ ਨਹੀਂ, ਕੁਛ ਵੀ ਨਹੀਂ। ਇੱਧਰ ਹੋ ਜਾ, ਤੈਨੂੰ ਮੈਂ ਨਾ ਇੱਧਰ ਹੋ ਜਾ ਤੂੰ।
ਇੱਧਰ ਹੋਇਆ ਫਿਰ ਤੈਨੂੰ ਲੱਗ ਜੂਗਾ ਪਤਾ।